ਮਾ ਵਰਜੰਤ ਸਿੰਘ ਸੰਧੂ ਐਸਐਚਓ ਥਾਣਾ ਚਾਗੀਵੰਡ ਜ਼ਿਲ੍ਹਾ ਅਮਰਸਰ ਜਹਾਜ਼ੀ ਬਤੋਂ ਥਾਣਾ ਚਾਗੀਵੰਡ ਦੀ ਤਰਫੋਂ ਪਿੰਡ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਸਰਕਾਰ ਨੂੰ ਕਿ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਕੋਸ਼ਿਸ਼ ਜਿਹੜਾ ਵਾ ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ ਉਹ ਇਸ ਪਿੰਡ ਦੇ ਦਿਨਾ ਵਾ ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆ ਵਾ ਮਹੱਤਵ ਸਖਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੋਗ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਇਹਦੀ ਤੁਹਾਨੂੰ ਬਹੁਤ ਹੀ ਸਖਤ ਲੋਕਾਂ ਦੇ ਵਿੱਚ ਚਪਕਾਉਣੀ ਆ ਕਿ ਇਸ ਪਿੰਡ ਦੇ ਵਿੱਚ ਨਾਮ ਨਸ਼ਾ ਵੇਚਣ ਦੇਗਾ ਨਾ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਤੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿਣ ਦੇਣਾ ਵਾ ਨਕਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਦਿਨਾਂ ਦੇ ਵਿੱਚ ਵਿੱਚ ਸੈਲਸ਼ਟੈਸ਼ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹਦਾ ਵਾ ਸਾਰਾ ਜੇਲ੍ਹ ਚ ਭੇਜਿਆ ਜਾਊਗਾ ਤੇ ਚਾਓ ਨਕਸ਼ਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਇਥੋਂ ਚਲੇ ਜਾਣ ਇਹ ਪਿੰਡ ਮੈਂ ਐਸਐਚਓ ਚਾਰਦੀਵਿੰਦ ਆਪਣੀ ਹੌਂਦ ਚ ਆਪਣੀ ਨਿਗਰਾਨੀ ਚ ਲਿਆ ਵਾ ਪੰਜਾਬ ਸਰਕਾਰ ਦੀਆਂ ਤਰ੍ਹਾਂ ਦੇ ਜਿਹੜੇ ਜਿਹੜੇ ਨਕਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲਟੇਰੇ ਉਦੋਂ ਮੇਰੀ ਡਰੱਗ ਤੋਂ ਲੱਗਾਂ ਦੇ ਵਿੱਚ ਛਪਾਉਣੀ ਆ ਕਿ ਨਾ ਹੱਕ ਦਾ ਰਾਜ ਸ਼ਾਮਲ ਹੋ ਕੇ ਜੇ ਨਸ਼ਾ ਵੇਚਣ ਜਾਂ ਕਰਾਈਂਗ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣ ਜਾਂ ਮੈਂ ਸਿਵਲ ਦੇ ਵਿੱਚ ਤੇ ਇਸ ਬਦਲ ਕੇ ਆਪਣੇ ਮਲਾਜ਼ਮ ਤੁਹਾਡੇ ਪਿੰਡ ਚ ਲਾਉਂਦੇ ਆ ਜਿਹੜਾ ਨਸ਼ਾ ਲੈਂਦਾ ਵੇਚਦਾ ਕਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਉਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਲ੍ਹ ਜਾਊਗਾ ਤੇ ਘਰ ਹੁੰਦਾ ਜਿਹੜਾ ਵਾ ਸਾਰਾ ਤੈਸ਼ ਨੈਸ਼ ਕੀਤਾ ਜਾਊਗਾ 15 ਦਿਨ ਪੂਰੀ ਫੋਕਸਰੀਆ ਮੇਰੀ ਇਸ ਫਿਟ ਤੇ ਹੋਣੀ ਉਤੋਂ ਬਾਅਦ ਰੈਗੂਲਰ ਮੇਰੇ ਮਲਾਕਨ ਸੇਵਾ ਜਿੱਥੇ ਰਹਿਣਗੇ ਇਸ ਤੋਂ ਬਾਅਦ ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਨ ਮਤ ਕੀਤੀ ਗਈ ਕਿ ਮੈਂ ਦਾਖਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ ਤੇ ਉਹ ਆਪਣਾ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਭਾਈ ਸੋਚ ਕੇ ਕੰਮ ਕਰੇ ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਆ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਭਲਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲ ਜਾਵਾਂ ਪਰਿਵਾਰ ਸਮੇਤ ਫੇਰ ਉਹ ਕੰਮ ਕਰੇਗਾ ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਇਆ ਤਿੰਨਾਂ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ ਹਾ ਇੱਕ ਮਿੱਤਰ ਨਾਂ ਦਾ ਕੋ ਬੰਦਾ ਵਾ ਫੋਰ ਜੜਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਟ ਸਕਾਇਆ ਜਾਊਗਾ ਧੰਨਵਾਦ